ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਾਛੀਕੇ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਨੇੜੇ ਦੀ ਗੱਲ ਕਰੀਏ ਤਾਂ ਖੇਮਕਰਨ ਆ ਜਾਂਦਾ ਸੱਜਣੋ। ਤੇ ਇਹ ਮਾਛੀਕੇ ਨਗਰ ਦੇ ਵਿੱਚੋਂ ਤੁਹਾਨੂੰ ਦੋ ਐਨੀਮਲ ਵਿਖਾਉਣੇ ਆ ਜਿਹੜੇ ਵਿਕਰੀ ਵਾਲੇ ਆ। ਇੱਕ ਨੰਬਰ ਤੇ ਚੱਲਦੀ ਮਹਿੰ ਦੀ ਤੁਹਾਨੂੰ ਜਿਹੜਾ ਪਹਿਲਾਂ ਕੈਮਰਾ ਮਾਰਿਆ, ਤੇ ਇੱਕ ਸੱਜਣੋ ਆ ਝੋਟੀ ਆ। ਵੀ ਮੰਨ ਲਓ ਵੀ ਹਾਈਟ ਦੀ ਗੱਲ ਕਰੀਏ ਤਾਂ ਫੀਤਾ ਲਿਆ 5.5 ਫੁੱਟ ਹਾਈਟ ਰੱਖਦੀ ਆ ਕਰਮਾਂ ਵਾਲੀ, ਤੇ 20 ਕਿਲੋ ਤੋਂ ਪਲੱਸ ਦੁੱਧ ਤੇ ਚੱਲੀ ਹੋਈ, ਦੂਜੇ ਸੂਏ ਤੀਜਾ ਸੂਆ ਸੂੰਦੀ ਆ। ਹਰਿਆਣੇ ਚੋਂ ਲੈ ਕੇ ਆਏ ਸੀ ਭਰਾ ਰੀ। ਆਜੋ, ਬਾਕੀ ਹਿਸਾਬ ਕਿਤਾਬ ਆਪਾਂ ਮਾਲਕਾਂ ਤੋਂ ਪੁੱਛ ਲੈਨੇ ਆ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਾਰੇ ਚੈਨਲ ਵੀਰ ਦੇਖਣ ਵਾਲਿਆਂ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਹੋਰ ਸੁਣਾ ਮੇਰਾ ਭਰਾ?
ਵਧੀਆ ਵੀਰ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਮਿਹਰ ਦਾਤੇ ਦੀ।
ਹਾਂਜੀ ਹਾਂਜੀ।
ਆਪਣਾ ਨਾਂ ਤੇ ਐਡਰੈਸ ਦੱਸ ਮੇਰਾ ਵੀਰ।
ਨਾਂ ਆਪਣਾ ਵੀਰ ਗੁਰਕਿਰਤਨ ਸਿੰਘ, ਪਿੰਡ ਆਪਣਾ ਮਾਛੀਕੇ, ਨੇੜੇ ਆ ਗਿਆ ਖੇਮਕਰਨ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ।
ਨੰਬਰ ਮੇਰੇ ਭਰਾ ਦਾ?
ਨੰਬਰ 9478519002।
ਬਾਕੀ ਸ਼ੌਂਕ ਚੰਗੀਆਂ ਮਈਆਂ ਦੇ।
ਸ਼ੌਂਕ ਵੀਰ ਜੀ ਆਪਾਂ 20 ਕਿਲੋ ਦੇ ਲਾਗੇ ਬੰਨੇ ਮੱਝ ਲੱਗਦੀ ਲਵਾਂਗੇ, 18, 20, 22, 23 ਤੋਂ ਥੱਲੇ ਆਪਾਂ ਮੱਝ ਨੂੰ ਲੈਂਦੇ ਹੀ ਨਹੀਂ, ਨਾ ਆਪਾਂ ਪਸੰਦ ਕਰਦੇ ਹਾਂ।
ਠੀਕ ਆ।
ਹਾਂਜੀ।
ਤੇ ਹਰਿਆਣਿਓਂ ਲੈ ਕੇ ਆਉਂਦਾ ਜ਼ਿਆਦਾ?
ਹਰਿਆਣਿਓਂ ਕੁੱਲ ਜਿੰਨੇ ਤਕਰੀਬਨ ਆਪਣੇ ਘਰੇ ਡੰਗਰ ਖੜੇ, ਸਾਰੇ ਡੰਗਰ ਹਰਿਆਣੇ ਦੇ ਆਪਣੇ ਘਰੇ। ਆਪਦੀ ਨਸਲ ਜਿਹੜੀ ਆਪਾਂ ਇੱਥੋਂ ਦੀ, ਉਹ ਥੋੜੇ ਦੁੱਧ ਵਾਲੀਆਂ ਮੱਝਾਂ ਸੀ 7-7 8-8 ਕਿਲੋ ਵਾਲੀਆਂ ਆਪਾਂ ਦੇ ਕੇ ਤੇ ਆਪਾਂ ਸਾਰੇ 5-6 ਸਾਲਾਂ ਦਾ ਇੱਥੋਂ ਤੱਕ ਪਹੁੰਚੇ ਆਪਾਂ ਜੀ।
ਠੀਕ ਆ।
ਹਾਂਜੀ।
ਯਾਰਾਂ ਬੇਲੀਆਂ ਨੂੰ ਵੀ ਦਵਾ ਕੇ ਲਿਆਏ ਆ।
ਬਹੁਤ ਆਪਾਂ ਪਿੰਡ 'ਚ 3-4 ਘਰ ਆ ਜਿਹੜੇ ਆਪਾਂ ਇਸ ਕੰਮ ਦੇ ਵਿੱਚ ਲੈਣ ਦੇ ਵਿੱਚ ਪਏ, ਸਾਰੇ ਜਾਨਵਰ ਲੈ ਗਏ, ਟੌਪ ਦੇ ਲੈ ਕੇ ਆਏ ਸਾਰੇ।
ਵੀ ਟੌਪ ਦੀਆਂ ਮਈਆਂ ਲਿਆ ਕੇ ਦਿੱਤੀਆਂ।
ਹਾਂਜੀ
ਤੇ ਜਿਹੜੀ ਉਹ ਝੋਟੀ ਆਪਣੇ ਕੋਲੇ 40 ਦਿਨਾਂ ਦੀ ਹਜੇ ਕੱਚੀ ਆ ਹਨਾ?
ਹਾਂਜੀ। ਉਹ ਆਪਾਂ ਨੂੰ ਬੜਾ ਪੁਰਾਣਾ ਹੀ ਉੱਥੇ ਹਰਿਆਣੇ ਇੱਕ ਵੀਰ ਆਪਣਾ ਸੱਜਣ, ਉਹਦੇ ਕੋਲ ਜਾਈਦਾ, ਉਹਦੇ ਘਰ ਦੀ ਲੈਣ ਆ, 20-25 ਸਾਲ HLDB ਦੀ ਸਾਰੀ ਲੈਣ ਆ।
ਠੀਕ ਆ, ਉਹਦੇ ਤੋਂ ਲੈ ਕੇ ਆਂਦੀ।
ਉਹਦੇ ਵਿੱਚੋਂ ਝੋਟੀ ਉਹ ਗਿਫਟ ਹੀ ਦਿੱਤੀ ਉਹਨੇ ਵੀਰ ਨੇ ਆਪਾਂ ਨੂੰ।
ਐਡੀ ਚੰਗੀ ਕੱਟ ਦਿੰਦਾ ਹੀ ਨਹੀਂ ਕੋਈ ਹਨਾ।
ਐਡਾ ਚੰਗਾ ਜਾਨਵਰ ਜੇ ਹਰਿਆਣੇ ਦੇ ਵਿੱਚੋਂ ਦਿੰਦਾ ਹੀ ਨਹੀਂ ਕੋਈ। ਜੇ ਲੱਭਣ ਚੱਲ ਜਾਈਏ ਤਾਂ ਹਰਿਆਣਾ ਸਾਰਾ ਫਿਰ ਲਈਏ ਤੇ ਬੜੀ ਮੁਸ਼ਕਲ ਨਾਲ 2-4 ਮੱਝਾਂ ਐਡੀਆਂ ਲੱਭਣਗੀਆਂ, ਨਹੀਂ ਤਾਂ ਲੱਭਦੀਆਂ ਨਹੀਂ।
ਹਾਂ, ਬਾਹਲਾ ਜ਼ਿਆਦੇ ਕੱਦ ਕਾਠ ਕਰਮ ਵਾਲੀ ਦਾ ਹਨਾ।
ਹਾਂਜੀ, ਕੱਦ ਵਜਣ।
ਤੇ ਸਾਹਿਬ ਇਹਦੀ ਕੀ ਡਿਟੇਲ ਆ, ਸੂਆ ਕਿਹੜਾ?
ਸੂਆ ਇਹ ਵੀ ਆਪਣੀ ਖਰੀਦੀ ਹੋਈ ਆ, ਸੂਆ ਚੌਥਾ ਲਾ ਲਓ, ਪੰਜਵਾਂ ਲਾ ਲਓ, ਆਪਾਂ ਕੋਈ ਬਹਿਸਣ ਵਾਲੀ ਗੱਲ ਨਹੀਂ ਹੈਗੀ।
ਇਹ ਵੀ ਭੈਣ ਭਰਾ ਆਪ ਹੀ ਗੈਸ ਲਾ ਲੈਣ।
ਹਾਂ, ਆਪਦੀ ਗੈਸ ਲਾ ਲਵੇ।
ਓਕੇ, ਦਿਨ ਕਿੰਨੇ ਲੈ ਜੂ?
ਹਾਂ, ਦਿਨ 4 ਤਰੀਕ ਨੂੰ ਦਿਨ ਪੂਰੇ ਹੁੰਦੇ ਇਹਦੇ। ਬਾਕੀ ਵੇਖੋ ਕਰਮ ਵਾਲੀ ਸੋਹਣੀ ਬਣੀ ਆ,
ਅੱਜ ਮੰਨ ਕੇ ਚੱਲੀਏ ਵੀ ਹਜੇ 5 ਦਿਨ ਪਏ ਆ ਇਹਦੇ ਦਿਨ ਪੂਰੇ ਹੋਣ ਚ।
5 ਦਿਨ ਪਏ ਆ ਜੀ। ਹਾਂਜੀ ਹਾਂਜੀ, ਹਫਤੇ ਦੇ ਵਿੱਚ ਵਿੱਚ ਸੂ ਪਊਗੀ।
ਕਰਦੀ ਕਰਾਉਂਦੀ ਹਫਤੇ ਦੇ ਵਿੱਚ ਵਿੱਚ ਸੂਪੂਗੀ। ਠੀਕ ਆ। ਤੇ ਮਗਰਲੇ ਸੂਏ ਕਿੰਨਾ ਦੁੱਧ ਚੋਇਆ ਮੇਰੇ ਵੀਰ ਨੇ?
ਹਾਂਜੀ, ਮਗਰਲੇ ਸੂਏ ਉੱਥੋਂ ਦੇ ਆਪਾਂ ਨੂੰ ਰਿਪੋਰਟ ਦਿੱਤੀ ਉਹਨਾਂ 18-20 ਕਿਲੋ ਦੀ, ਪਰ ਆਪਾਂ ਕੋਈ ਝੂਠ ਵਾਲੀ ਗੱਲ ਨਹੀਂ ਕਰਦੇ।
ਠੀਕ ਆ,
16 ਤੋਂ ਤਾਂ ਤਾਂ ਝੋਟੀ ਚੱਲਦੀ ਰਹੀ, 18 ਤੇ ਗਈ ਵੀ ਨਹੀਂ ਤੇ 16 ਤੋਂ ਥੱਲੇ ਰਹੀ ਵੀ ਨਹੀਂ।
ਠੀਕ ਆ। ਪੀਕ ਲੈਵਲ ਚ 16 ਚ ਦਿੱਤਾ
ਹਾਂ, 16 ਤੋਂ ਤਾਂ 16, 8.5 ਵੀ ਟਾਈਮ ਦਾ ਕੱਢਤਾ, 8 ਵੀ ਕੱਢਤਾ।
ਵਿੱਚੋਂ ਹੀ ਆਪਣੇ ਘਰੇ 16 ਕਿਲੋ ਗਰੰਟੀ ਵਾਲਾ ਦੁੱਧ ਦੇਊਗੀ, ਜਿਹੜਾ ਮਰਜ਼ੀ ਲੈ ਜੇ।
ਹਾਂ, ਚੋਈ ਆਪਣੇ ਘਰੇ ਗਰੰਟੀ ਵਾਲਾ ਦੁੱਧ, ਜਿਹੜਾ ਮਰਜ਼ੀ ਲੈ ਜਾਵੇ।
ਠੀਕ ਆ, ਠੀਕ ਆ।
ਹਾਂਜੀ,
ਤੇ ਹੁਣ ਇਹ ਟੀਕੇ ਤੋਂ ਗੱਭਣ ਕੇ ਮਾਲੀ ਮੂਲੀ ਤੋਂ?
ਇਹ ਟੀਕੇ ABC ਦੇ ਟੀਕੇ ਤੋਂ ਗੱਭਣਿਆ ਤੇ ਬਾਕੀ ਨਾ ਡਾਕਟਰ ਨੂੰ ਪੁੱਛ ਲਵਾਂਗੇ ਆਪਾਂ ਕਿਹੜਾ ਹੈ।
ਓਕੇ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ।
ਹਾਂਜੀ, ਵੀਰਾਵਲੀ ਵਾਲੇ ਆਂਧਰ ਵਾਲਿਆਂ ਤੋਂ ਤਕਰੀਬਨ ਹੀ ਆਪਣੇ ਉਹਨਾਂ ਦੇ ਲੱਗੇ।
ਓਕੇ,
ਉਹਦਾ ਚੇਤਾ ਆਪਣਾ ਉਹਦੇ ਪ੍ਰੀਖਿਤ ਦਾ ਲੱਗਾ, ਸੈਕਸ ਸੀਮਨ ਜਿਹੜਾ 1600 ਰੁਪਏ ਦੀ ਸਟਰਾ ਇੱਕ ਆਉਂਦੀ ਕੱਟੀਆਂ ਵਾਲਾ ਜਿਹੜਾ ਹੁੰਦਾ, ਉਹਦਾ ਆਪਾਂ ਮਹਿੰਗਾ ਭਰਾਇਆ ਕਰਕੇ ਚੇਤੇ ਨਾਰਮਲ ਭਰਿਆ ਡਾਕਟਰ ਨੇ, ਇਹਦਾ ਨਹੀਂ ਧਿਆਨ।
ਹਾਂ ਸਮਝ ਗਿਆ ਮੈਂ। ਹਾਂ, ਸੈਕਸਡ ਸੀਮਨ ਲੱਗਾ ਉਹਦੇ। ਠੀਕ ਆ। ਇਹਦੀ ਤੋਰ ਕਰਾਈਏ ਚੈੱਕ ਇੱਕ ਤਾਂ। ਸੱਜਣੋ ਤੋਰ ਚੈੱਕ ਕਰ ਲਓ। 16 ਕਿਲੋ ਦੁੱਧ ਵੀਰ ਕਹਿੰਦਾ ਵੀ ਆਪਣਾ ਚੋਇਆ ਦਿੱਤਾ ਹੋਊਗਾ। ਮੈਂ ਵੀ ਦੱਸਦੀ ਆ ਸੱਜਣੋ, ਕੋਈ ਐ ਨਹੀਂ ਵੀ ਜ਼ਬਾਨ ਦੱਸਦੀ ਆ, ਮੱਝ ਦੱਸਦੀ ਆ ਵੀ ਇਹਨੇ ਇੰਨਾ ਦੁੱਧ ਦਿੱਤਾ ਹੋਊ। ਤੇ ਇਹ ਵੀ ਵੀਰੇ ਹਰਿਆਣੇ ਵੀ ਖਰੀਦੀ ਸੀ।
ਹਰਿਆਣੇ ਹੋਏ ਆਈ ਵੀਰੇ ਵੀ।
ਓਕੇ, ਧੰਨਵਾਦ, ਧੰਨਵਾਦ। ਵੇਖੋ ਸੱਜਣੋ, ਤੇ ਬਾਕੀ ਸੰਭਾਈ ਸੋਹਣੀ ਆ ਵੀਰ ਦੀ, ਚੰਗੇ ਪਸ਼ੂ ਸਾਂਭੇ ਹੋਏ ਆ, ਚੰਗੀਆਂ ਕੱਟੀਆਂ ਭਰਾ ਤਿਆਰ ਕਰੀ ਜਾਂਦਾ। ਇਹਦਾ ਵੱਡਾ ਧੰਨਵਾਦ ਆ, ਕਿਉਂਕਿ ਆਉਣ ਵਾਲੇ ਟਾਈਮਾਂ 'ਚ ਜਿਹੋ ਜਿਹਾ ਸਮਾਂ ਚੱਲਦਾ ਤੇ ਆਪਾਂ ਨੂੰ ਭਾਲੀ ਮੱਝ ਨਹੀਂ ਥਿਆਉਣੀ ਸੱਜਣੋ। ਜਿਹੜੇ ਵੀ ਭਰਾ ਨੇ ਕੱਟੀਆਂ ਸਾਂਭ ਲਈਆਂ ਉਹ ਰਾਜਾ। ਤੇ ਬਾਕੀ ਭਾਰ ਪੂਰ ਲਿਓ, ਥਣਾ ਲਿਓ ਬੇਫਿਕਰੀ।
ਭਾਰ ਬੇਫਿਕਰੀ, ਥਣਾ ਦੀ ਵੀ ਆਪਣੀ ਗਰੰਟੀ ਤੇ ਭਾਰ ਦੀ ਵੀ ਆਪਣੀ ਗਰੰਟੀ ਵੀਰ ਜੀ।
ਠੀਕ ਆ। ਥਣ ਤਾਂ ਚੱਲ ਜੱਟਾ ਆਪਦੇ ਇੱਥੇ ਆ ਕੇ ਵੇਖ ਕੇ ਲੈ ਜੇ, ਤੇ ਭਾਰ ਦੀ ਆਪਣੀ ਗਾਰੰਟੀ, ਕਿਉਂਕਿ ਇਹਨੇ ਸੂਈ ਪੈਣਾ 5-4 ਦਿਨਾਂ 'ਚ ਕਰਮ ਵਾਲੀ ਨੇ, ਹਨਾ।
ਹਾਂ, ਭਾਰ ਦੀ ਗਰੰਟੀ ਆਪਣੀ। ਹਾਂਜੀ ਹਾਂਜੀ, ਬਸ ਜੀ ਬਸ।
ਲੇਵਾ ਦਾ ਲਾ ਦੂ ਸੂਲ ਨਾ।
ਲੇਵਾ ਵੀਰ ਜੀ ਭਾਵੇਂ ਉਹ ਜਿਸ ਤਰ੍ਹਾਂ ਹਰਿਆਣੇ ਵਾਲੇ ਕਰਦੇ ਹੁੰਦੇ, ਭਾਵੇਂ ਪੈਰ ਰੱਖ ਕੇ ਤਾਂ ਚੜ ਜਈਏ, ਉਹ ਚੀਜ਼ ਬਣਨੀ ਹੈ।
ਹਾਂ, ਹੈਗੀ ਵੀ ਫਿਰ ਉਧਰਲੀ ਆ।
ਹਾਂਜੀ,
ਵਾਕਿਆ ਹੀ ਜੱਟਾ ਓਕੇ ਰਿਪੋਰਟ ਆ।
ਮੈਂ ਦੁੱਧ ਲਿਆਉਣੀ ਸ਼ੱਕ ਰਹਿਣ ਦਿੰਦੀ, ਆਪਦੇ ਜਿਹੜੇ ਪੈਸੇ ਆ ਜਿੰਨੇ ਦੀ ਮੈਂ ਆਪਦੇ ਇੱਕ ਸੂਏ ਦੁੱਧ ਤੋਂ ਹੀ ਪੂਰੇ ਕਰ ਦੂਗੀ।
ਠੀਕ ਆ, ਓਕੇ।
ਹਾਂਜੀ,
ਬੰਦਾ ਸਾਂਭਣ ਵਾਲਾ ਚਾਹੀਦਾ।
ਆਪਾਂ ਇਹਦੀ 35,000 ਦੀ ਕੱਟੀ ਵੇਚੀ ਪਿਛਲੇ ਸਾਲ ਦੀ, 6 ਮਹੀਨਿਆਂ ਦੀ ਹੀ ਮੱਝ ਆਪਣੀ ਹੱਥ ਭੜ ਉਤਰਾ ਮਿਲ ਪੈਂਦੀ ਥਾਪੀ ਤੇ, 35,000 ਦੀ ਆਪਾਂ ਕੱਟੀ 6 ਮਹੀਨਿਆਂ ਦੀ ਇਹਦੀ ਵੇਚਤੀ।
ਓਕੇ, ਹਾਂ, ਕੱਟੀ 6 ਮਹੀਨਿਆਂ ਦੀ ਦੇਤੀ।
ਹਾਂਜੀ,
ਤੇ ਰੇਟ ਇਹਦਾ ਕੀ ਕਰੀਏ?
ਰੇਟ ਇਹਦਾ ਆਪਾਂ ਵੀਰ ਜੀ 1,40,000 ਰੁਪਈਆ ਆਪਣਾ ਡਿਮਾਂਡ ਕਰਦੇ ਇਹਦਾ।
ਤੇ ਹਾਂ, ਜਿੰਨੀ ਜੋਗੇ ਹੋਏ।
ਬਾਕੀ ਕੋਈ ਸੱਜਣ ਆਊਗਾ ਮੌਕੇ ਤੇ ਉਹਦਾ ਮਾਣ ਤਾਣ ਆਪਾਂ ਜ਼ਰੂਰ ਕਰਾਂਗੇ, ਜ਼ਰੂਰ ਕਰਾਂਗੇ।
1,40,000।
40,000
ਲਓ ਵੀ ਸੱਜਣੋ, 1,40,000 ਡਿਮਾਂਡ ਆ। ਓਕੇ ਰਿਪੋਰਟ। ਮੈਂ ਆਜੋ ਤੁਹਾਨੂੰ ਦਰਸ਼ਨੀ ਚੀਜ਼ ਵੀ ਵਿਖਾ ਦਈਏ, ਕਿਉਂਕਿ ਐਡਾ ਕੱਦ ਕਾਠ, ਐਡੇ ਦੁੱਧ ਵਾਲੀਆਂ ਮਈਆਂ ਕਿਤੇ ਵਿਰਲੇ ਥਾਈਂ ਮੱਥੇ ਲੱਗਦੀਆਂ। ਇਹ ਸੋਚ ਲਓ ਵੀ ਤੁਹਾਨੂੰ ਕੋਈ ਖਾਸ ਚੀਜ਼ ਵਿਖਾਉਣ ਲੱਗੇ ਆ। ਜਾਏਗਾ ਸਾਹਿਬ ਇਹਦੇ ਕੋਲੇ?
ਕੱਟੋ ਮਾੜਾ ਜਿਹਾ, ਮੈਂ ਇੱਕ ਮਿੰਟ ਆ।
ਹਾਂ, ਕੋਈ ਨਹੀਂ, ਕੋਈ ਨਹੀਂ। ਇਹਦੀ ਤੋਰ ਫੇਰ ਚੈੱਕ ਕਰ ਲਓ ਸੱਜਣੋ, ਅੰਦਰ ਆ ਗਈ ਆ, ਮੈਂ ਫੇਰ ਬਾਹਰ ਖੁਰਲੀ ਤੇ ਬੰਨਤੀ ਸੀ। ਵੇਖੋ, ਬਹੁਤ ਚੰਗੀ ਝੋਟੀ ਆ।
Okay report. ਤੇ ਆਜੋ ਇਹਦੇ ਕੋਲੇ ਮੈਂ ਵੀਰ ਨੂੰ ਖਿਲਾਰ ਕੇ ਤੁਹਾਨੂੰ ਪਹਿਲਾਂ ਤਾਂ ਗੈਸ ਕੱਦ ਦਾ ਲਵਾਵਾਂ, ਫੇਰ ਇਹਦਾ ਲੇਖਾ ਜੋਖਾ ਪੁੱਛਦੇ ਆ। ਇੱਥੋਂ ਹੁਣ ਤੁਸੀਂ ਇਹਦੇ ਕੱਦ ਦਾ ਅੰਦਾਜ਼ਾ ਲਾ ਲਓ ਵੀ ਹੱਥ ਮੰਨ ਲਾ ਵੀ ਨਵਾਉਣਾ ਤੇ ਲੀੜੇ ਗਿੱਲੇ ਹੁੰਦੇ ਆ, ਹਨਾ?
ਹਾਂ, ਐਂ ਕਰ ਕਰਕੇ ਉੱਤੋਂ ਦੀ ਮਲਣੀ ਪੈਂਦੀ, ਅੱਡੀਆਂ ਚੁੱਕ ਚੁੱਕ ਕੇ।
ਹਾਂ, ਅੱਡੀਆਂ ਚੁੱਕ ਕੇ ਪਰਲੀ ਮੈਂ ਦੀਦੀ ਨਹੀਂ, ਕਿੱਡਾ ਕੱਦ ਉਹਦਾ ਵੀ ਨਾਲੇ।
ਨਾ ਦੀਦੀ ਨਹੀਂ ਪਰਲੀ ਮੈਂ ਕੱਲਾ ਕੱਦ ਕੱਦ ਨਹੀਂ ਵੀਰ ਜੀ, ਫਿਰ ਵਜਨ ਵੀ ਵੇਖੋ ਝੋਟੀ ਦੇ ਵਿੱਚ।
ਹਾਂ, ਵਾਕਈ ਕੋਈ ਸ਼ੱਕ ਨਹੀਂ।
ਇਹ ਕੱਲੀਆਂ ਜੇ ਡੰਗਰ ਦੀਆਂ ਕੱਲੀਆਂ ਲੱਤਾਂ ਉੱਚੀਆਂ, ਉਹਦਾ ਕੋਈ ਫਾਇਦਾ ਨਹੀਂਗਾ।
ਹਾਂ,
ਆਹ ਢਾਂਚਾ ਜਿਹੜਾ ਖਾਣ ਪੀਣ ਵਾਲਾ ਢਾਂਚਾ, ਇਹ ਡੰਗਰ ਦਾ ਭਾਰਾ ਚਾਹੀਦਾ।
ਆਹ ਢਿੱਡ 'ਚ ਜਾਨ ਹੋਊ ਤਾਂ ਦੁੱਧ ਦੇਊ।
ਹਾਂ ਬਸ ਜੀ, ਉਹ ਚੀਜ਼ ਝੋਟੀ ਆ।
ਤੇ ਵੀਰੇ ਸੂਆ ਕਿਹੜਾ ਆਪਣੇ ਕੋਲੇ ਸੂੰਦੀ ਆ?
ਇਹ ਤੀਜਾ ਸੂਆ ਇਸ ਵਾਰ ਸੂੰਦੀ ਆਪਣੇ ਕੋਲ।
ਤੀਸਰਾ ਸੂਆ ਸੂਗੀ।
ਹਾਂਜੀ, ਦੁੱਧ ਆਪਾਂ ਇਹਦਾ ਦੂਜੇ ਸੂਏ, ਪਹਿਲੇ ਸੂਏ ਉਹਨਾਂ ਦੇ ਘਰ ਦੀ ਆਪਾਂ ਨੂੰ ਖਾਸ ਬੰਦੇ ਆਪਣੇ 18 ਕਿਲੋ ਦੀ ਪਹਿਲੇ ਸੂਏ ਦੀ ਰਿਪੋਰਟ ਹੈ ਇਹਦੀ, 22 ਕਿਲੋ ਦੁੱਧ ਟੱਚ ਇਹਨੇ ਦੂਜੇ ਸੂਏ ਕੀਤਾ ਹੈ।
ਕਿੰਨਾ ਦੁੱਧ ਚੋਂਦਾ ਰਿਹਾ?
ਐਰ ਕੀ ਵੇਖੋ ਕਰਮ ਵਾਲੀ 23 ਕਰੇ 24 ਕਰੇ।
ਠੀਕ ਆ, ਠੀਕ ਆ। ਵੀ ਮਹਾਰਾਜ ਸਿੱਧੀਆਂ ਧਾਰੀਆਂ ਸੂਵੇ ਤੇ ਵੀ ਉਹਦੀ ਰਿਪੋਰਟ ਬਾਅਦ ਚ ਆ, ਤੇ ਆਪਾਂ 22 ਦੁੱਧ ਚੋਇਆ ਦੂਜੇ ਸੂਏ।
ਹਾਂ ਬਸ ਜੀ ਬਸ। ਹਾਂਜੀ, ਮੇਲੇ ਲੜਨ ਵਾਲੀ ਮੱਝ ਆ ਵੀਰ ਜੀ, ਮੇਲੇ ਲੜਨ ਵਾਲੀ।
ਕਿਆ ਬਾਤ ਆ।
ਇਹ ਉਹ ਨਹੀਂ ਵੀ ਚਲੋ ਵੀ ਆਪਾਂ ਘਰ ਵਾ ਦੁੱਧ ਵਾ ਦਿਨ ਬਸ ਜੀ, ਲੇਵਾ ਭਰਨਾ ਸ਼ੁਰੂ ਕਰਤਾ, 40 ਦਿਨ ਪਏ ਆ, 10 ਤਰੀਕ ਸ਼ੌਂਕੀਆ ਹੀ ਵਿਖਾਤੀ ਬਸ।
ਹਾਂ, ਵਾਕਿਆ ਹੀ ਕੋਈ ਸ਼ੱਕ। ਤੇ ਦਿਨ ਹਜੇ 40 ਪਏ ਆ ਤੇ ਲੇਵਾ ਹੁਣ ਵੀ ਪੱਟਿਆ ਹੀ। ਇਹ ਤਾਂ ਆਪਾਂ ਸ਼ੌਂਕੀਏ ਵਿਖਾਤੀ ਹਨਾ।
ਹਾਂਜੀ
ਇਹਦੀ ਤੋਰ ਮਾੜੀ ਜੀ ਕਰਾ ਦਈਏ ਚੈੱਕ ਭੈਣਾਂ ਭਰਾਵਾਂ ਨੂੰ ਫੇਰ ਵੀ।
ਚਲੋ ਜੀ ਚਲੋ।
ਵੇਖਿਓ ਸੱਜਣੋ, ਵੀ ਜਿਵੇਂ ਕਹਿ ਦਈਏ ਨਾ ਵੀ ਕੋਈ ਅਲੋਕਾਰ ਚੀਜ਼ ਆ, ਤੇ ਵਾਕਈ ਅਲੋਕਾਰ ਚੀਜ਼ ਆ। ਵੇਖੋ ਝੋਟੀ ਦਾ ਕੱਦ ਕਾਠ, ਮੈਂ ਤਾਂ ਐਡਾ ਕੱਦ ਕਾਠ ਕਿਤੇ ਮੰਨ ਲਓ ਵੀ ਨਹੀਂ ਵੇਖਿਆ, ਤੇ ਬਾਕੀ ਜਿਹੜੇ ਭੈਣਾਂ ਭਰਾਵਾਂ ਨੇ ਸੱਜਣੋਂ ਵੇਖਿਆ ਉਹ ਕੋਈ ਜ਼ਰੂਰ ਕਮੈਂਟ ਕਰਕੇ ਦੱਸਿਓ। ਬਹੁਤ ਤਗੜੇ ਬੋਡੀ ਸਟਰਕਚਰ ਦੀ ਤੇ ਬੜੇ ਵੱਡੇ ਢਾਂਚੇ ਦੀ ਮੈਂ, ਕੱਲੀ ਢਾਂਚੇ ਵਾਲੀ ਮੈਂ ਨਹੀਂ, ਦੁੱਧ ਵਾਲੇ ਪੱਖ ਤੋਂ ਸਰੀਰ।
ਹਾਂਜੀ, ਤਿੰਨਾਂ ਮੱਝਾਂ ਜਿੰਨਾ ਕੱਲੀ ਮੈਂ ਵਜਣਿਆ ਵੀਰ ਜੀ।
ਹਾਂ, ਉਹ
ਐਡੀ ਮੈਂ ਤੁਸੀਂ ਆਂਦੇ ਮੈਂ ਨਹੀਂ ਵੇਖੀ, ਮੈਂ ਵੀ ਜਿੰਨਾ ਮਤਲਬ ਹਰਿਆਣੇ ਅਸੀਂ ਹਰ ਸਾਲ ਹੀ ਸਾਡੇ 5 ਤੋਂ 7 ਗੇੜੇ ਸੀਜ਼ਨ ਦੇ ਵਿੱਚ ਲੱਗਣੇ ਲੱਗਣੇ ਆ।
ਹਾਂ
ਇਹ ਨਹੀਂ ਆ ਵੀ ਐਡੀ ਮੈਂ ਆਪਾਂ ਨੂੰ ਉੱਥੇ ਹਰ ਪਿੰਡ ਚੋਂ ਲੱਭ ਜੂਗੀ।
ਨਹੀਂ ਲੱਭਦੀ। ਤੇ ਬਾਕੀ ਤੇਰੀ ਬਾਂਹ ਮੇਰੇ ਹਿਸਾਬ ਨਾਲ ਪੂਰੀ ਵੀ ਨਹੀਂ ਆਉਣੀ ਦੂਜੇ ਪਾਸੇ,
2 ਦਿਨ 3 ਦਿਨ ਉੱਥੇ ਫਿਰਾਂਗੇ ਤੇ ਫੇਰ ਜਾ ਕੇ ਇੱਕ ਅੱਧੀ ਐਡੀ ਮੈਂ ਆਪਾਂ ਨੂੰ ਦਿਸੂਗੀ।
ਘੱਟ ਤੋਂ ਘੱਟ 3 ਫੁੱਟ 2.5 ਫੁੱਟ ਦੇ ਲਾਗੇ ਬੰਨੇ ਉੱਤੋਂ ਹੋ
ਹਾਂਜੀ ਹਾਂਜੀ, ਐਡੀ ਮੈਂ ਦਾ ਅੱਜ ਤੁਸੀਂ ਲਾ ਲਓ, ਜੇ ਆਪਾਂ ਹਰਿਆਣੇ 'ਚ ਐਡੀ ਮੈਂ ਲੈਣ ਜਾਂਦੇ ਆ ਨਾ, ਤੇ ਮੰਨ ਲਓ ਵੀ ਨਵੀਂ ਸਵਿਫਟ ਗੱਡੀ ਲੈਣ ਜਿੰਨਾ ਮੁੱਲ ਕਰ ਦਿੰਦੇ ਜੇ ਉਹ।
ਕਰ ਦਿੰਦੇ ਆ, ਕਰ ਦਿੰਦੇ ਆ, ਕੋਈ ਸ਼ੱਕ ਨਹੀਂ।
ਹਾਂਜੀ,
ਲੈ ਚੱਲ ਇਹਨੂੰ ਅੰਦਰ, ਕਰਮਾਂ ਵਾਲੀ ਨੂੰ ਬਾਹਰ ਨਾ ਬੰਨੀਏ ਆਪਾਂ। ਸੱਜਣੋ ਲੈ ਇੱਥੇ ਅੰਦਰ ਬੰਨ ਕੇ ਨਾ ਫੇਰ ਤੁਹਾਨੂੰ ਝਾਤ ਮਰਾ ਦਈਏ, ਕੈਮਰੇ ਤੇ ਕਰ ਦਈਏ। ਜਿੱਦਣ ਕਿਤੇ ਕਰਮਾਂ ਵਾਲੀ ਤਿਆਰ ਹੋ ਗਈ ਨਾ ਤੇ
ਇਹਦੀ ਪਿਛਲੇ ਸਾਲ ਦੀ ਵੀਡੀਓ ਪਈ ਨਾ ਉਹ ਤੇ ਤੁਸੀਂ ਵਿੱਚ ਚੈਨਲ ਲਾ ਦਿਓ ਜੇ ਵੀਡੀਓ ਦੇ ਵਿੱਚ, ਮੈਂ ਤੁਹਾਨੂੰ ਦੇ।
ਹਾਂ ਵੇਖਿਆ ਲੇਵਾ ਭਾਂਡਾ ਖੁੱਲੀ ਤੁਰੀ ਫਿਰਦੀ ਸੱਜਣੋ।
ਹਾਂਜੀ,
ਤੇ ਮੈਂ ਨਾ ਵੀ ਕਰਮਾਂ ਵਾਲੀ ਜਿਉਂਦੀ ਰਵੇ।
ਸੈਕਸ ਸੀਮਨ ਤੋਂ ਗੱਭਣ ਜੇ ਕੱਟੀ ਵਾਲੇ ਤੋਂ, ਸੈਕਸਡ ਪ੍ਰੀਖਿਤ ਤੋਂ ਵੀ ਉਹ ABC ਵਾਲੇ ਪ੍ਰੀਖਿਤ ਦੇਊਗੀ ਵੀ ਕੱਟੀ।
ਸੈਕਸਡ ਸੀਮਨ ਤੋਂ ਗੱਭਣ ਵੀ ਮਹਾਰਾਜ ਕਿਰਪਾ ਕਰੇ ਦੇਊਗੀ ਵੀ ਕੱਟੀ ਹੀਰਾ ਮੈਂ। ਤੇ ਇਹਦਾ ਫਿਰ ਜੇ ਕੋਈ ਭੈਣ ਭਰਾ ਫੋਨ ਲਾਉਂਦਾ ਤਾਂ ਕਿੱਥੇ ਜੇ ਡਿਮਾਂਡ ਆ ਇਹਦੀ?
ਇਹ ਵੀਰ ਜੀ ਵੇਖੋ, ਅਜੇ ਤਾਂ ਮੱਝ ਕੱਚੀ ਬੜੀ ਆ ਤੇ ਇੱਕ ਉਂਝ ਵੀ ਵੱਡੇ ਰੇਟ ਦੀ ਮੱਝ ਹੈ ਜੀ।
ਹਾਂ, ਇਹਦਾ ਕੀ ਹਿਸਾਬ ਕਿਤਾਬ ਲਾਈਏ?
ਜੇ ਕੋਈ ਵੀਰ ਸ਼ੌਕੀਨ ਹੋਊਗਾ ਉਹ ਵੀ ਆਪਾਂ ਬੰਦਾ ਵੇਖ ਕੇ ਮੱਝ ਦਿਆਂਗੇ, ਇਹ ਨਹੀਂ ਵੀ ਆਪਾਂ ਜਿਹੜਾ ਆ ਗਿਆ ਉਹਨੂੰ ਦੇ ਦੇਣੀ।
ਹਾਂ ਠੀਕ ਆ,
ਤੇ ਬੰਦਾ ਵੇਖ ਕੇ ਦਿਆਂਗੇ ਤੇ ਇਹਦਾ ਜੋ ਹੋਊਗਾ ਮੌਕੇ ਤੇ ਕਰਾਂਗੇ, ਬਾਕੀ ਕੋਈ ਏਡੀ ਆਪਾਂ ਨੂੰ ਵੇਚਣ ਦੀ ਉਹ ਵੀ ਨਹੀਂ ਹੈਗੀ। ਏਡਾ ਡੰਗਰ ਵੀਰ ਜੀ ਰੋਜ਼ ਰੋਜ਼ ਲੱਭਦਾ ਵੀ ਨਹੀਂ ਜੀ।
ਨਹੀਂ ਲੱਭਦਾ, ਵਾਕਈ ਸਹੀ ਗੱਲ ਆ ਜੱਟਾ।
ਹਾਂਜੀ, ਮੌਕੇ ਤੇ ਬਾਕੀ ਕੋਈ ਭਰਾ ਸੱਜਣ ਆਪਣਾ ਆਊਗਾ ਤੇ ਆਪਾਂ ਵੇਚ।
ਕੋਈ ਹਾਂ ਵੀ ਆਪਣੇ ਨਾਲ ਸੰਪਰਕ ਕਰ ਲੇ।
ਹਾਂਜੀ, ਆਹ ਵੇਖ ਲਓ ਨਾਲ ਮੱਝ ਇੱਥੇ ਤੁਹਾਨੂੰ ਵਿਖਾ ਹੀ ਦਿੰਨੇ ਆਪਾਂ, ਪਤਾ ਲੱਗ ਹੀ ਜਾਣਾ ਵੀਰਾਂ ਨੂੰ ਆਮ ਹੀ।
ਹਾਂ
ਉਹ ਵੀ ਮੱਝ ਨਾਲ ਖੜੀ ਆ, ਆਹ ਵੇਖ ਸਕਦੇ ਕੱਦ ਕਾਠ ਦਾ ਵਜਨ ਦਾ ਅੰਦਾਜ਼ਾ ਲਾ ਸਕਦੇ।
ਹਾਂ, ਇੱਥੇ ਲਾ ਲਓ ਨਤਾਜੇ ਹੁਣ ਹਨਾ, ਵੀ ਇੱਥੋਂ ਹੁਣ ਇਹ ਚੀਜ਼ ਵੀ ਵੇਖ ਲਓ ਤੇ ਉਹ ਚੀਜ਼ ਵੀ ਵੇਖ ਲਓ।
ਹਾਂਜੀ
ਵਾਕਈ ਜੱਟਾ ਕੋਈ ਸ਼ੱਕ ਨਹੀਂ ਹਨਾ, ਕਰਮਾਂ ਵਾਲੀ ਜਿਉਂਦੀ ਰਵੇ ਯਾਰ।
ਹਾਂਜੀ,
ਤੇਰੇ ਘਰ ਦਾ ਵੀ ਸ਼ਿੰਗਾਰ ਆ ਤੇ ਗਾਂਹ ਵੀ ਇਹ ਮੇਲਿਆਂ ਦਾ ਵੀ ਸ਼ਿੰਗਾਰ ਬਣੂ।
ਬਸ ਜੀ, ਮੇਲਿਆਂ ਵਾਲੀ ਮੱਝ ਆ ਵੀਰ ਜੀ।
ਤੇ ਸੱਜਣੋ ਆਜੋ ਫੇਰ ਐਸ ਮੱਝ ਤੇ ਫੇਰ ਤੁਹਾਨੂੰ ਕੈਮਰੇ ਤੇ ਕਰ ਦਈਏ। ਆਹ ਵੇਖੋ ਇਹਦੇ ਸਰੀਰ ਤੇ ਨਾੜਾਂ ਨੂੜਾਂ ਐਨ ਭਰੀ ਪਈ ਆ ਤੇ ਬੜੇ ਇਹਦੇ ਥੱਲੇ ਵੀ ਜਿੰਨਾ ਵੀਰ ਨੇ ਦੁੱਧ ਚੋਇਆ ਤੁਹਾਨੂੰ ਉਨਾ ਹੀ ਦੱਸਿਆ ਹੋਊ। 16 ਕਿਲੋ ਦੁੱਧ ਦੇਣਾ ਚਾਹੀਦਾ, ਕੋਈ ਜ਼ਿਆਦਾ ਨਹੀਂ ਐਡੀ ਮੈਂਹ ਨੂੰ। ਤੇ ਵਿਰਲ ਵੁਰਲ ਬੜੀ ਚੰਗੀ ਲੱਗੀ ਆ। ਧੰਨਵਾਦ ਆ ਤੁਹਾਡਾ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ।